ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਹੀ ਪਿਆਰੇ ਵਿਦਿਆਰਥੀਆਂ ਨੂੰ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ TET buzzer academy Bathinda Abohar Punjab ਦੇ ਇਸ ਆਨਲਾਈਨ ਪਲੇਟਫਾਰਮ ਦੇ ਉੱਪਰ, ਔਰ ਮੈਂ ਅਨਮੋਲ ਸਿੰਘ ਤੁਹਾਡਾ ਤਹਿ ਦਿਲੋਂ ਹਾਰਦਿਕ ਸਵਾਗਤ ਕਰਦਾ ਜੀ ਅੱਜ ਦੇ ਇਸ ਲਾਈਵ ਸੈਸ਼ਨ ਦੇ ਵਿੱਚ, ਜੋ ਕਿ ਹੈ ਜੀ ਸਾਡਾ Pedagogy ਅਤੇ ਵਿਆਕਰਣ ਦੀ Super Fast Express. ਸੋ ਇਹ ਜਿਹੜਾ ਸੈਸ਼ਨ ਹੈ ਜੀ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਇਹ ਜਿਹੜਾ ਸੈਸ਼ਨ ਆ ਆਪਣਾ, ਉਹ PSTET ਅਤੇ CTET Punjabi ਦੇ ਲਈ ਲੱਗ ਰਿਹਾ ਹੈਗਾ, ਔਰ ਅੱਜ ਦਾ ਜੋ ਸੈਸ਼ਨ ਨੰਬਰ ਹੈਗਾ ਜੀ ਉਹ ਸਾਡਾ 18 ਰਹਿਣ ਵਾਲਾ ਜੀ। ਯਾਨੀ ਕਿ ਇਸ ਤੋਂ ਪਹਿਲਾਂ ਜਿਹੜੇ ਹੈਗੇ ਆ ਜੀ ਉਹ 17 ਸੈਸ਼ਨ ਆ ਜਿਹੜੇ, ਉਹ 17 ਸੈਸ਼ਨ ਆ ਜਿਹੜੇ ਉਹ ਲੱਗ ਚੁੱਕੇ ਆ ਜੀ। ਤਾਂ ਜਿਹੜੇ ਵਿਦਿਆਰਥੀਆਂ ਨੇ ਹਜੇ ਤੱਕ ਪ੍ਰੀਵੀਅਸ ਸੈਸ਼ਨ ਨਹੀਂ ਦੇਖੇ ਤਾਂ ਬਈ ਜਰੂਰ ਦੇਖ ਲਓ, ਕਿਉਂਕਿ ਹਰ ਇੱਕ ਸੈਸ਼ਨ ਦੇ ਵਿੱਚ ਬੜੇ ਹੀ ਅਤੀ ਮਹੱਤਵਪੂਰਨ MCQs ਕਰਵਾਏ ਜਾਂਦੇ ਆ ਜੀ। ਠੀਕ ਹੈ ਜੀ, ਤਾਂ ਸ਼ੁਰੂ ਕਰਦੇ ਹਾਂ ਬਈ ਅੱਜ ਦਾ ਸੈਸ਼ਨ ਆਪਣਾ। ਠੀਕ ਹੈ ਜੀ, ਸੋ ਅੱਜ ਦੇ ਸੈਸ਼ਨ ਤੋਂ ਪਹਿਲਾਂ ਇੱਕ ਜ਼ਰੂਰੀ ਇਨਫੋਰਮੇਸ਼ਨ ਕਿ ETT cadre ਦਾ ਜਿਹੜਾ ਨਿਊ ਤੇ ਫਰੈਸ਼ ਬੈਚ ਹੈ ਜੀ 7 ਅਗਸਤ ਤੋਂ ਸ਼ੁਰੂ ਹੋ ਚੁੱਕਿਆ ਜੀ। ਤਾਂ ਜਿਹੜੇ ਵਿਦਿਆਰਥੀ ਬੈਚ ਲੈਣਾ ਚਾਹੁੰਦੇ ਆ ਜੀ, ਸਾਡੀ ਅਕੈਡਮੀ ਦੇ ਨੰਬਰ ਤੇ ਕਾਲ ਕਰਕੇ ਕੋਈ ਵੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਠੀਕ ਹੈ ਜੀ, ਤਾਂ ਅਗਲਾ ਪ੍ਰਸ਼ਨ ਦੇਖੋ ਜੀ। ਤਾਂ ਸਾਡੇ ਕੋਲੇ ਜਿਹੜਾ ਸਭ ਤੋਂ ਪਹਿਲਾ ਪ੍ਰਸ਼ਨ ਹੈਗਾ ਜੀ ਉਹ ਇਹ ਹੈਗਾ ਜੀ ਕਿ ਦੁਆਬੀ ਉਪਭਾਸ਼ਾ ਕਿਹੜੇ-ਕਿਹੜੇ ਦਰਿਆਵਾਂ ਦੇ ਵਿਚਕਾਰ ਬੋਲੀ ਜਾਂਦੀ ਹੈ? ਤਾਂ ਬਈ ਦੁਆਬੀ ਹੈ ਜਿਹੜੀ ਉਹ ਦੋ ਦਰਿਆਵਾਂ ਦੇ ਵਿਚਕਾਰ ਬੋਲੀ ਜਾਂਦੀ ਹੈ, ਤਾਂ ਹੀ ਦੁਆਬ ਤੋਂ ਦੁਆਬੀ ਬਣਿਆ। ਤਾਂ ਇਹ ਬੋਲੀ ਜਾਂਦੀ ਹੈ ਬਿਸਤ ਦੁਆਬ ਦੇ ਵਿੱਚ। ਕਿਹੜੇ ਦੁਆਬ ਦੇ ਵਿੱਚ ਬੋਲੀ ਜਾਂਦੀ ਹੈ? ਬਿਸਤ, ਯਾਨੀ ਕਿ ਬਿਆਸ ਤੇ ਸਤਲੁਜ। ਸਹੀ ਉੱਤਰ ਇਹ ਆਵੇਗਾ। ਠੀਕ ਹੈ ਜੀ, ਬਿਸਤ ਅਤੇ ਸਤਲੁਜ ਦੇ, ਬਿਆਸ ਅਤੇ ਸਤਲੁਜ ਦਰਿਆਵਾਂ ਦੇ ਵਿਚਕਾਰ ਬੋਲੀ ਜਾਂਦੀ ਹੈ। ਠੀਕ ਹੈ ਜੀ, ਅਗਲਾ ਪ੍ਰਸ਼ਨ ਦੇਖੋ ਜੀ। ਅੱਗੇ ਆ ਗਿਆ ਸਾਡੇ ਕੋਲੇ ਤ੍ਰੈ ਭਾਸ਼ੀ ਫਾਰਮੂਲੇ ਦੇ ਅਨੁਸਾਰ ਤੀਜੀ ਭਾਸ਼ਾ। ਤਾਂ ਤ੍ਰੈ ਭਾਸ਼ੀ ਫਾਰਮੂਲਾ ਜਿਹੜਾ ਉਹਦੇ ਮੁਤਾਬਕ ਬੱਚੇ ਨੂੰ ਤਿੰਨ ਭਾਸ਼ਾਵਾਂ ਸਿਖਾਉਣੀਆਂ, ਇੱਕ ਤਾਂ ਖੇਤਰੀ ਭਾਸ਼ਾ ਹੋਏਗੀ, ਇੱਕ ਗੈਰ ਖੇਤਰੀ ਤੇ ਇੱਕ ਤੀਸਰੀ ਭਾਸ਼ਾ ਅੰਤਰਰਾਸ਼ਟਰੀ ਹੋਏਗੀ। ਤਾਂ ਤ੍ਰੈ ਭਾਸ਼ੀ ਫਾਰਮੂਲੇ ਦੇ ਅਨੁਸਾਰ ਤੀਜੀ ਭਾਸ਼ਾ ਸਾਰੇ ਦੇਸ਼ ਵਿੱਚ ਇੱਕ ਸਮਾਨ ਹੁੰਦੀ ਹੈ, ਜੋ ਕਿ ਹੈ ਜੀ ਸਾਡੀ ਇੰਗਲਿਸ਼। ਤਾਂ ਇੰਗਲਿਸ਼ ਸਾਡੀ ਤੀਜੀ ਭਾਸ਼ਾ ਹੈਗੀ ਹੈ ਜੋ ਸਾਰੇ ਹੀ ਪੰਜਾਬ, ਸੌਰੀ ਭਾਰਤ ਵਿੱਚ ਇੱਕ ਸਮਾਨ ਹੋਏਗੀ। ਤਾਂ ਸਹੀ ਉੱਤਰ ਕੀ ਆਏਗਾ ਜੀ ਇਹਦਾ ਵੀ? ਇਹ ਆਵੇਗਾ ਜੀ। ਠੀਕ ਹੈ ਜੀ, ਅਗਲਾ ਪ੍ਰਸ਼ਨ ਦੇਖੋ ਬਈ ਪਿਆਰੇ ਵਿਦਿਆਰਥੀਓ। ਅਗਲਾ ਪ੍ਰਸ਼ਨ ਹੈਗਾ ਜੀ, ਵਾਕਾਤਮਕ ਬਣਤਰ ਕਿਸ ਨੂੰ ਆਖਦੇ ਆ ਜੀ? ਤਾਂ ਵਾਕਾਤਮਕ ਬਣਤਰ ਕਿਸ ਨੂੰ ਆਖਦੇ ਆ ਜੀ? ਤਾਂ ਵਾਕਾਂ ਵਿੱਚ ਸ਼ਬਦਾਂ ਦੀ ਜੜਤ ਨੂੰ ਆਖਦੇ ਆ, ਕਿਉਂਕਿ ਸ਼ਬਦਾਂ ਤੋਂ ਹੀ ਵਾਕਾਂ ਦਾ ਨਿਰਮਾਣ ਹੁੰਦਾ। ਤਾਂ ਸਹੀ ਉੱਤਰ ਕੀ ਆਏਗਾ? ਇਹ ਆਵੇਗਾ। ਅਗਲਾ ਪ੍ਰਸ਼ਨ ਦੇਖੋ ਵੀ, ਤਾਂ ਪੰਜਾਬੀ ਭਾਸ਼ਾ ਦੀ ਪ੍ਰੀਖਿਆ ਪੱਤਰ ਤਿਆਰ ਕਰਨ ਸਮੇਂ ਹੇਠ ਲਿਖਿਆਂ ਵਿੱਚੋਂ ਕਿਹੜੀ ਇੱਕ ਨੂੰ ਛੱਡ ਕੇ ਬਾਕੀ ਤਿੰਨ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ? ਯਾਨੀ ਕਿ ਤਿੰਨ ਗੱਲਾਂ ਸਹੀ ਹੈ ਤੇ ਇੱਕ ਗੱਲ ਆ ਜਿਹੜੀ ਉਹ ਗਲਤ ਹੋਵੇਗੀ। ਤਾਂ ਉਹ ਇੱਕ ਗਲਤ ਗੱਲ ਕਿਹੜੀ ਹੈ? ਕਿ ਪ੍ਰਸ਼ਨਾਂ ਦੀ ਦੁਹਰਾਈ ਨਹੀਂ ਹੋਣੀ ਚਾਹੀਦੀ, ਇਹ ਤਾਂ ਗੱਲ ਠੀਕ ਹੈ ਕਿ ਪ੍ਰਸ਼ਨ ਰਿਪੀਟ ਨਹੀਂ ਹੋਣੇ ਚਾਹੀਦੇ। ਪ੍ਰੀਖਿਆ ਦਾ ਸਮਾਂ ਤੇ ਕੁੱਲ ਅੰਕਾਂ ਦਾ ਵੇਰਵਾ ਦਿੱਤਾ ਜਾਵੇ, ਤਾਂ ਬਈ ਬਿਲਕੁਲ ਸਹੀ ਹੈ, ਸਾਰਾ ਕੁਝ ਸਪਸ਼ਟ ਹੋਣਾ ਚਾਹੀਦਾ। ਪ੍ਰਸ਼ਨਾਂ ਵਿੱਚ ਅਜਿਹੇ ਸੰਕੇਤ, ਚਿੰਨ੍ਹ ਆਦਿ ਨਾ ਦਿੱਤੇ ਜਾਣ ਜਿਹੜੇ ਵਿਦਿਆਰਥੀ ਨੂੰ ਸਮਝ ਨਾ ਆਉਣ, ਇਹ ਵੀ ਗੱਲ ਬਿਲਕੁਲ ਠੀਕ ਹੈ। ਪਰ ਜਿਹੜੀ ਗੱਲ ਬਿਲਕੁਲ ਗਲਤ ਹੈਗੀ ਆ ਜੀ, ਉਹ ਹੈਗੀ ਆ ਬੀ, ਕਿ ਸਵਾਲ ਆ ਜਿਹੜੇ ਉਹ ਸਿਲੇਬਸ ਤੋਂ ਬਾਹਰ ਹੋਣੇ ਚਾਹੀਦੇ ਆ। ਇਹ ਤਾਂ ਸਗੋਂ ਦੀ ਗਲਤ ਗੱਲ ਹੈ, ਆਊਟ ਆਫ ਸਿਲੇਬਸ ਨਹੀਂ ਹੋਣੇ ਚਾਹੀਦੇ। ਠੀਕ ਹੈ ਜੀ, ਤਾਂ ਬੀ ਉੱਤਰ ਆਵੇਗਾ। ਅਗਲਾ ਪ੍ਰਸ਼ਨ ਦੇਖੋ ਬਈ, ਕਾ ਕੇ ਕੀ ਕਿਸ ਭਾਸ਼ਾ ਦੇ ਵਿਸ਼ੇਸ਼ ਸੰਬੰਧਕ ਹੈ? ਤਾਂ ਕਿਸ ਭਾਸ਼ਾ ਦੇ ਵਿਸ਼ੇਸ਼ ਸੰਬੰਧਕ ਹੈਗੇ ਆ ਬਈ ਇਹ? ਤਾਂ ਮਲਵਈ ਭਾਸ਼ਾ ਦੇ ਵਿਸ਼ੇਸ਼ ਸੰਬੰਧਕ ਹੈਗੇ ਆ। ਤਾਂ ਸਹੀ ਉੱਤਰ ਕੀ ਆਏਗਾ? ਬੀ ਆਵੇਗਾ, ਮਲਵਈ ਦੇ ਵਿਸ਼ੇਸ਼ ਸੰਬੰਧਕ ਹੈਗੇ। ਠੀਕ ਹੈ ਜੀ। ਬਾਕੀ ਮਾਸਟਰ ਕੇਡਰ ਦੇ ਆਨਲਾਈਨ ਤੇ ਆਫਲਾਈਨ ਬੈਚ ਆ ਜਿਹੜੇ ਉਹ ਬਈ 17 ਤਰੀਕ ਤੋਂ ਸ਼ੁਰੂ ਹੋ ਚੁੱਕੇ ਆ ਜੁਲਾਈ ਤੋਂ। ਤਾਂ ਜਿਹੜੇ ਵਿਦਿਆਰਥੀ ਬੈਚ ਲੈਣਾ ਚਾਹੁੰਦੇ ਹੈਗੇ ਆ, ਉਹ ਅਕੈਡਮੀ ਦੇ ਨੰਬਰ ਤੇ ਕਾਲ ਕਰ ਸਕਦੇ ਹੋ ਜੀ। ਠੀਕ ਹੈ ਜੀ। ਅੱਗੇ ਦੇਖੋ ਜੀ, ਅਜਿਹਾ ਬੋਲ ਜੋ ਬਿਨਾਂ ਕਿਸੇ ਦੂਜੇ ਬੋਲ ਦੀ ਸਹਾਇਤਾ ਦੇ ਪੂਰੇ ਅਰਥ ਦੇਵੇ ਤਾਂ ਵਾਕ ਹੈ। ਤਾਂ ਇਹ ਕਥਨ ਕਿਹੜੇ ਵਿਦਵਾਨ ਦਾ ਹੈ? ਤਾਂ ਇਹ ਕਿਹੜੇ ਵਿਦਵਾਨ ਦਾ ਕਥਨ ਹੈਗਾ ਜੀ? ਤਾਂ ਡਾਕਟਰ ਹਰਕੀਰਤ ਸਿੰਘ ਦਾ ਕਥਨ ਹੈਗਾ। ਸਹੀ ਉੱਤਰ ਇਹ ਆਵੇਗਾ। ਠੀਕ ਹੈ ਜੀ। ਅਗਲਾ ਪ੍ਰਸ਼ਨ ਦੇਖੋ ਬਈ, ਵਾਕ ਦਾ ਉਦੇਸ਼ ਆਉਂਦਾ ਹੈ, ਤਾਂ ਵਾਕ ਦਾ ਉਦੇਸ਼ ਕਦੋਂ ਆਉਂਦਾ ਹੈਗਾ ਜੀ? ਕੀ ਕਿਸੇ ਵਾਕ ਦੇ ਆਰੰਭ ਚ ਆਉਂਦਾ, ਮੱਧ ਚ ਆਉਂਦਾ, ਅੰਤ ਚ ਆਉਂਦਾ ਕਿ ਕਿਧਰੇ ਵੀ ਆ ਸਕਦਾ? ਤਾਂ ਨਹੀਂ ਬਈ, ਇਹ ਹਮੇਸ਼ਾ ਹੀ ਕਿਸੇ ਵਾਕ ਦੇ ਸ਼ੁਰੂ ਵਿੱਚ ਪਿਆ ਹੋਏਗਾ, ਆਰੰਭ ਦੇ ਵਿੱਚ ਪਿਆ ਹੋਏਗਾ। ਠੀਕ ਹੈ ਜੀ। ਅੱਗੇ ਦੇਖੋ ਬਈ ਅਗਲਾ ਪ੍ਰਸ਼ਨ। ਤਾਂ ਅੱਗੇ ਕਹਿੰਦੇ ਜੀ ਭਾਸ਼ਾ ਦਾ ਉਚਾਰਨ ਠੀਕ ਕਰਨ ਦੇ ਲਈ ਕਿਹੜਾ ਸਾਧਨ ਵਧੇਰੇ ਲਾਭਦਾਇਕ ਹੋ ਸਕਦਾ? ਤਾਂ ਭਾਸ਼ਾ ਦਾ ਉਚਾਰਨ ਠੀਕ ਕਰਨਾ ਤਾਂ ਕਿਹੜਾ ਲਾਭਦਾਇਕ ਸਿੱਧ ਹੋ ਸਕਦਾ? ਤਾਂ ਜੀ ਟੇਪ ਰਿਕਾਰਡਰ ਹੋ ਸਕਦਾ। ਕਿਉਂ? ਕਿਉਂਕਿ ਬੱਚਾ ਸ਼ੁੱਧ ਭਾਸ਼ਾ ਸੁਣ ਸਕਦਾ, ਆਪਣੀ ਆਵਾਜ਼ ਨੂੰ ਰਿਕਾਰਡ ਕਰਕੇ ਦੁਬਾਰਾ ਸੁਣ ਸਕਦਾ ਤੇ ਗਲਤੀਆਂ ਕੱਢ ਸਕਦਾ, ਤਾਂ ਜ਼ਿਆਦਾ ਵਰਤੋਂ ਦੇ ਵਿੱਚ ਆਵੇਗਾ। ਠੀਕ ਹੈ ਜੀ। ਅਗਲਾ ਪ੍ਰਸ਼ਨ ਦੇਖੋ, ਤਾਂ ਕੀ ਕਹਿੰਦੇ ਆ ਜੀ? ਕਹਿੰਦਾ ਸੰਸਾਰ ਵਿੱਚ ਸਭ ਤੋਂ ਪਹਿਲਾਂ ਕਿਹੜੀ ਲਿਪੀ ਆਈ ਹੈ? ਤਾਂ ਬਈ ਜੇ ਸੰਸਾਰ ਪੱਧਰ ਦੀ ਗੱਲ ਕਰੀਏ ਤਾਂ ਸੰਸਾਰ ਵਿੱਚ ਕਿਹੜੀ ਲਿਪੀ ਸਭ ਤੋਂ ਪਹਿਲਾਂ ਆਈ ਹੈ? ਤਾਂ ਸੰਸਾਰ ਦੇ ਵਿੱਚ ਸਭ ਤੋਂ ਪਹਿਲਾਂ ਸੰਕੇਤ ਲਿਪੀ ਆਈ ਹੈ, ਫਿਰ ਚਿੱਤਰ ਲਿਪੀ, ਫਿਰ ਚਿੰਨ੍ਹ ਤੇ ਫਿਰ ਵਰਨ ਲਿਪੀਆਂ ਹੋਂਦ ਵਿੱਚ ਆਈਆਂ ਹੈਗੀਆਂ। ਠੀਕ ਹੈ। ਤੇ ਅੱਜ ਦਾ ਲਾਸਟ ਪ੍ਰਸ਼ਨ ਸਾਡਾ ਕੀ ਕਹਿੰਦਾ ਜੀ? ਕਹਿੰਦੇ ਆਰਥਿਕ ਢਾਂਚੇ ਨੂੰ ਮਜ਼ਬੂਤ ਕਰਨ ਦੀ ਲੋੜ ਹੈ, ਤਾਂ ਵਾਕ ਨੂੰ ਭਵਿੱਖ ਕਾਲ ਦੇ ਵਿੱਚ ਬਦਲੋ। ਤਾਂ ਬਈ ਭਵਿੱਖ ਕਾਲ ਦੇ ਵਿੱਚ ਵਾਕ ਨੂੰ ਬਦਲਣਾ ਤਾਂ ਕੀ ਉੱਤਰ ਆਏਗਾ ਜੀ ਇਸ 10ਵੇਂ ਪ੍ਰਸ਼ਨ ਦਾ? ਤਾਂ ਇਹਦਾ ਆਏਗਾ ਜੀ ਕਿ ਆਰਥਿਕ ਢਾਂਚੇ ਨੂੰ ਵਧੇਰੇ ਮਜ਼ਬੂਤ ਕਰਨ ਦੀ ਲੋੜ ਹੈ। ਤਾਂ ਸਹੀ ਉੱਤਰ ਕੀ ਆਏਗਾ? ਸੀ ਆਏਗਾ। ਸੋ ਇਹ ਸੀ ਜੀ ਸਾਡੇ ਅੱਜ ਦੇ ਪ੍ਰਸ਼ਨ। ਸੋ ਜਿਹੜੇ ਵਿਦਿਆਰਥੀਆਂ ਨੂੰ ਇਹ ਪ੍ਰਸ਼ਨ ਵਧੀਆ ਲੱਗਦੇ ਆ ਤਾਂ ਬਈ ਕਲਾਸ ਨੂੰ ਸ਼ੇਅਰ ਕਰਦੇ ਆ ਜੇ, ਲਾਈਕ ਕਰਦੇ ਆ ਜੇ, ਕਮੈਂਟ ਕਰਦੇ ਆ ਜੇ, ਔਰ ਤੁਸੀਂ ਸਾਡੇ ਨਾਲ ਵੱਖ-ਵੱਖ ਮਾਧਿਅਮ ਨਾਲ ਜੁੜ ਸਕਦੇ ਹੋ, ਵਾਇਆ ਟੈਲੀਗ੍ਰਾਮ ਜੁੜ ਸਕਦੇ ਹੋ, ਵਾਇਆ ਇੰਸਟਾਗ੍ਰਾਮ, ਫੇਸਬੁੱਕ ਪੇਜ ਬਣੇ ਹੋਏ ਹੋ, ਜੁੜ ਸਕਦੇ ਹੋ ਜੀ। ਐਵੇਂ ਸਾਡਾ ਅਕੈਡਮੀ ਦਾ ਨੰਬਰ ਹੈ ਜਿਹੜਾ, ਇਹਦੇ ਤੇ ਸਾਨੂੰ WhatsApp ਕਾਲ ਕਰ ਸਕਦੇ ਹੋ, ਸਾਡੇ ਫ੍ਰੀ WhatsApp groups ਦਾ ਹਿੱਸਾ ਬਣਦੇ ਨੇ, ਠੀਕ ਹੈ ਜੀ। ਬਾਕੀ ਤੁਹਾਨੂੰ ਲਿੰਕ ਹੈ ਜਿਹੜੇ ਉਹ ਡਿਸਕ੍ਰਿਪਸ਼ਨ ਦੇ ਵਿੱਚ ਪ੍ਰਾਪਤ ਹੋ ਜਾਣਗੇ ਜੀ, ਠੀਕ ਹੈ। ਸੋ ਅਸੀਂ ਡੇਲੀ ਨਵੀਆਂ-ਨਵੀਆਂ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ ਜੀ, ਤੇ ਤੁਹਾਡਾ ਕਰਮ ਹੈ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ, ਠੀਕ ਹੈ ਜੀ। ਤਾਂ ਬਹੁਤ ਬਹੁਤ ਧੰਨਵਾਦ ਸਾਰੇ ਹੀ ਪਿਆਰੇ ਵਿਦਿਆਰਥੀਆਂ ਦਾ। ਸੋ ਮਿਲਦੇ ਹਾਂ ਜੀ ਸਵੇਰ ਦੀਆਂ ਅਗਲੀਆਂ ਕਲਾਸਾਂ ਨਵੇਂ ਪ੍ਰਸ਼ਨਾਂ ਦੇ ਨਾਲ। ਧੰਨਵਾਦ ਜੀ।